ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਮੁੰਡੇ ਪਿੰਡੀਆ ਬੂਟਾ ਪ੍ਰਧਾਨ, ਭੀਮ ਯੂਥ ਫੈਡਰੇਸ਼ਨ ਪੰਜਾਬ ਰਜਿਸਟਰ। ਅੱਜ ਆਪਾਂ ਪਹੁੰਚ ਚੁੱਕੇ ਹਾਂ ਜਿੱਥੇ ਕਿ ਸਾਡੇ ਭੈਣ ਭਰਾ ਮਜ਼ਦੂਰ ਨਰੇਗਾ ਦੇ ਉੱਤੇ ਕੰਮ ਕਰਦੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਆਜੋ ਗੱਲਬਾਤ ਕਰਦੇ ਹਾਂ। ਸਾਡੇ ਮੌਜੂਦਾ ਮੈਂਬਰ ਸਰਦਾਰ ਵਿਰਸਾ ਸਿੰਘ ਜੀ। ਸਲਾਹ ਕੰਮਕਾਰ ਵਧੀਆ ਚੱਲ ਰਿਹਾ ਭਾਜੀ?
ਹਾਂਜੀ, ਵਧੀਆ ਜੀ, ਵਧੀਆ ਚੱਲਦਾ ਜੀ।
ਵਧੀਆ ਚੱਲਦਾ।
ਹਾਂਜੀ।
ਤੇ ਸਰਕਾਰ ਪੈਸੇ ਨਾਲੋਂ ਨਾਲ ਕਿੱਦਾਂ ਪਾਈ ਜਾ ਰਹੀ ਆ? ਤੇ ਕੀ ਹਿਸਾਬ?
ਨਹੀਂ, ਸਰਕਾਰ ਤੇ ਜਿਹੜੇ ਪੈਸੇ ਆ ਜੀ,
ਉਹ ਵੇਖਿਓ ਧਿਆਨ ਧਿਆਨ।
ਜਿਹੜੀ ਸਰਕਾਰ ਇਹ ਪੈਸੇ ਤੇ ਜਿਹੜੇ ਆ ਮਹੀਨੇ ਦੋ ਮਹੀਨੇ ਲੱਗ ਜਾਂਦੇ ਆ ਜੀ।
ਅੱਛਾ ਅੱਛਾ ਜੀ।
ਹਾਂਜੀ, ਤੇ ਅਸੀਂ ਜੋ ਸਾਡੀ ਜਿਹੜੀ ਆ ਪੰਚਾਇਤ ਮੁੰਡਾ ਪਿੰਡ ਦੀ,
ਹਾਂਜੀ
ਇਹ ਸਾਰੀ ਪੰਚਾਇਤ ਦੇ ਸਹਿਯੋਗ ਦੇ ਨਾਲ, ਸਰਪੰਚ ਸਾਹਿਬ ਦੇ ਨਾਲ, ਜਿਹੜੇ ਜਿੰਨੇ ਵੀ ਸਾਡੇ ਪੰਚਾਇਤ ਦੇ ਮੈਂਬਰ ਆ, ਤੇ ਜੋ ਸਾਡਾ ਪਿੰਡ ਮੁੰਡਾ ਪਿੰਡ ਬੜਾ ਚੜ੍ਹਦੀ ਕਲਾ ਵਾਲਾ ਮਹਾਂਪੁਰਖਾਂ ਦਾ ਪਿੰਡ ਆ।
ਹਾਂਜੀ ਹਾਂਜੀ ਹਾਂਜੀ
ਬਾਬਾ ਨਾਨਕ ਸਿੰਘ ਜੀ, ਬਾਬਾ ਬੰਤਾ ਸਿੰਘ ਜੀ ਮੁੰਡਾ ਪਿੰਡ ਵਾਲੇ, ਉਹਨਾਂ ਦਾ ਜਿਹੜਾ ਨਗਰ ਆ ਚੜ੍ਹਦੀ ਕਲਾ ਦੇ ਵਿੱਚ, ਜੋ ਪਿੰਡ ਦੀ ਪੰਚਾਇਤ ਆ ਸਾਰਾ ਇਕੱਤਰਤਾਈ ਦੇ ਨਾਲ, ਸਾਰੀ ਸਲਾਹ ਦੇ ਨਾਲ ਜਿਹੜਾ ਪਿੰਡ ਆ ਇੱਕ ਇੱਕ ਮੁੱਠ ਹੋ ਕੇ ਚੱਲਦਾ ਵਾ।
ਕੰਮ ਕਰ
ਕੋਈ ਇਹੋ ਜਿਹੀ ਈਰਖਾਬਾਜ਼ੀ ਨਹੀਂ ਗੀ ਹੈਗੀ ਪਿੰਡ ਦੇ ਵਿੱਚ। ਚੜ੍ਹਦੀ ਕਲਾ ਦੇ ਵਿੱਚ ਸਾਰਾ ਕਾਰੋਬਾਰ ਕਰਦੇ ਆ। ਜੋ ਸਾਡੇ ਪਿੰਡ ਦੇ ਸਰਪੰਚ ਸਾਹਿਬ ਆ, ਉਹ ਵੀ ਬਹੁਤ ਪੜ੍ਹੇ ਲਿਖੇ ਸੂਝਵਾਨ ਨੇ, ਜਿਹੜੇ ਪਹਿਲਾਂ ਪਟਵਾਰੀ ਰਹੇ ਨੇ, ਫਿਰ ਕਾਨੂੰਗੋ ਰਹੇ ਨੇ, ਰਿਟਾਇਰ ਹੋ ਕੇ ਆਏ ਨੇ, ਹੁਣ ਸਰਪੰਚ ਸਾਹਿਬ ਬਣੇ ਆ। ਉਹਨਾਂ ਦੇ ਨਾਲ ਅਸੀਂ ਪੰਚਾਇਤ ਮੈਂਬਰ ਜਿਹੜਾ ਅਸੀਂ ਬਲਾਕ ਦੇ ਵਿੱਚੋਂ ਕੰਮ ਲੈ ਕੇ ਆਏ ਆ ਨਰੇਗਾ ਦਾ, ਉਹ ਅਸੀਂ ਆਪ ਜਿਹੜਾ ਸਾਰਾ ਨਾਲ ਕੰਮ ਕਰਵਾਈਦਾ, ਬੜੀ ਜ਼ਿੰਮੇਵਾਰੀ ਦੇ ਨਾਲ ਸਾਰਾ ਕੰਮ ਕਰਵਾਉਂਦੇ ਆ, ਆਪ ਨਾਲ ਲੱਗ ਕੇ ਜਿੱਥੇ ਵੀ ਕੰਮ ਅੜਦਾ ਉੱਥੇ ਨਾਲ ਅਸੀਂ ਕੰਮ ਕਰਵਾਉਂਦੇ ਆ।
ਬੜੀ ਜ਼ਿੰਮੇਵਾਰੀ ਦੇ ਨਾਲ ਇਹ ਕਰਨਾ।
ਤੇ ਇਹੋ ਜਿਹੀ ਕੋਈ ਗੱਲਬਾਤ ਨਹੀਂ ਗੀ ਹੈਗੀ। ਸਾਰਾ ਜਿਹੜਾ ਪਿੰਡ ਆ, ਨਗਰ ਆ, ਸਾਰਾ ਇੱਕ ਮੁੱਠ ਹੋ ਕੇ ਚੱਲਦਾ ਵਾ, ਸਾਰੀ ਚੜ੍ਹਦੀ ਕਲਾ ਵਾ। ਤੇ ਫੇਰ ਸਰਕਾਰ ਅਗਾੜੀ ਬੇਨਤੀ ਕਰਦੇ ਆ ਵੀ ਜਿਹੜਾ ਨਰੇਗਾ ਦਾ ਕੰਮ ਆ ਜੀ, ਇਹ ਜਿਹੜੇ ਪੈਸੇ ਆ ਬਹੁਤ ਲੇਟ ਪੈਂਦੇ ਆ। ਇਹ ਜਿਹੜੇ ਪੈਸੇ ਆ ਉਹ ਗਰੀਬਾਂ ਨੇ ਕਰਨਾ ਤੇ ਉਹ ਖਾਣਾ ਹੁੰਦਾ ਜੀ। ਜਿਹੜਾ ਇਹ ਵੱਧ ਤੋਂ ਵੱਧ ਜਿਹੜੇ ਪੈਸੇ ਆ ਛੇਤੀ ਤੋਂ ਛੇਤੀ ਮਿਲਣ ਤੇ ਸਾਰਿਆਂ ਦਾ ਜਿਹੜਾ ਟਾਈਮ ਪਾਸ ਹੋ ਸਕੇ। ਹੋਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੈਂ ਵੀ ਸਰਦਾਰ ਬੂਟਾ ਸਿੰਘ ਸਰਕਾਰ ਦੇ ਅੱਗੇ ਅਸੀਂ ਵੀ ਆਪਣੀ ਜਥੇਬੰਦੀ ਵੱਲੋਂ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਜੋ ਇਹਨਾਂ ਦੇ ਮਜ਼ਦੂਰਾਂ ਦੇ ਆ ਜੋ ਪੈਸੇ ਉਹ ਲੇਟ ਹੋ ਜਾਂਦੇ, ਉਹ ਛੇਤੀ ਤੋਂ ਛੇਤੀ ਪਾਏ ਜਾਣ। ਇਹਨਾਂ ਉਹੋ ਹੀ ਕਰਨਾ, ਉਹੋ ਹੀ ਖਾਣਾ ਵਾ, ਉਹੀ ਹੀ ਸਭ ਕੁਝ ਆ। ਤੇ ਇਸ ਕਰਕੇ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਵੀ ਜਿਹੜੇ ਲੇਟ ਹੋ ਜਾਂਦੇ ਆ ਪੈਸੇ ਪੈਂਦੇ ਹੈਗੇ ਆ, ਪਰ ਜਦੋਂ ਜ਼ਰੂਰਤ ਉਦੋਂ ਪੈਂਦੇ ਨਹੀਂ। ਸਰਕਾਰ ਅੱਗੇ ਬੇਨਤੀ ਆ ਵੀ ਛੇਤੀ ਤੋਂ ਛੇਤੀ ਪਾਏ ਜਾਣ। ਬਸ।